ਲੋਕ ਤਾਂ ਤੁਹਾਨੂੰ ਰੱਬ ਮੰਨਦੇ ਨੇ, ਤੁਹਾਨੂੰ ਗੁਰੂ ਮੰਨਦੇ ਨੇ, ਤੁਹਾਡਾ ਕੀ ਸਰੋਕਾਰ ਇਸ ਚੀਜ਼ ਦੇ ਨਾਲ? ਤਾਂ ਪਰ ਉਹ ਕਹਿੰਦੇ ਕਿ ਨਹੀਂ, ਮੇਰਾ ਰਿਸ਼ਤੇਦਾਰ ਹੈ, ਮੈਂ ਜਾਵਾਂਗਾ। ਤੁਹਾਡਾ ਰਿਸ਼ਤੇਦਾਰ ਹੋਏਗਾ, ਤੁਸੀਂ ਵੀ ਜਾਓਗੇ, ਕਿਉਂ ਨਹੀਂ ਜਾਓਗੇ? ਉਸ ਤੋਂ ਬਾਅਦ ਜਦੋਂ ਦੂਜੀ ਵਾਰੀ ਗਏ ਨੇ ਤਾਂ ਇਹ ਫਿਰ ਚਰਚਾ ਹੋਰ ਜ਼ਿਆਦਾ ਵੱਧ ਗਈ। ਕਿੰਨੀ ਦੇਰ ਤੱਕ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਹੈਗੀ ਹੈ ਉਹ ਇਹਨਾਂ ਦੇ ਨਾਲ, ਭਾਰਤੀ ਜਨਤਾ ਪਾਰਟੀ ਦੇ ਨਾਲ ਯਾਰੀ ਦੋਸਤੀ ਰਹੀ ਹੈ, ਪਰ ਫਿਰ ਵੀ punjab ਉਹਨਾਂ ਕੁਝ ਕਦੇ ਵੀ ਹਾਸਲ ਨਹੀਂ ਕਰ ਸਕਿਆ ਜਿੰਨਾ ਕਿ ਉਹਨੂੰ ਚਾਹੀਦਾ ਸੀ। ਉਹਨੇ ਕਿਹਾ ਸੀ ਕਿ ਅਸੀਂ ਬਿਲਕੁਲ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਸਾਡਾ ਮਕਸਦ ਦੁਨੀਆ ਨੂੰ ਅਧਿਆਤਮਕ ਵੱਲ ਪਾਸੇ ਵੱਲ ਤੋਰਨਾ ਹੈ, ਨਾ ਕਿ ਸਿਆਸਤ ਵੱਲ। ਤੇ ਅਸੀਂ ਕਿਸੇ ਨੂੰ ਨਹੀਂ ਕਹਾਂਗੇ, ਵੋਟ ਤੁਹਾਡਾ ਨਿੱਜੀ ਅਧਿਕਾਰ ਹੈ, ਤੁਸੀਂ ਜਿਹਨੂੰ ਚਾਹੋ ਪਾ ਦਿਓ। ਪਰ ਇੱਥੇ ਕੀ ਹੋ ਰਿਹਾ? ਲੈ ਦੇ ਕੇ ਅਖੀਰ 'ਚ ਗੱਲ ਉਹੀ ਨਿਕਲਣੀ ਹੈ ਕਿ ਇਹ ਜਿਹੜਾ ਸਭ ਕੁਝ ਹੋ ਰਿਹਾ ਹੈਗਾ, ਇਹਦੇ ਪਿੱਛੇ ਕੋਈ ਸਮਾਜਿਕ ਸਰੋਕਾਰ ਐਡਾ ਵੱਡਾ ਨਹੀਂ ਹੈਗਾ ਜਿੰਨਾ ਕਿ ਰਾਜਨੀਤਿਕ ਸਰੋਕਾਰ। ਇਹ ਲੋਕ ਜਿਹੜੇ ਆਗੂ ਹੈਗੇ ਨੇ, ਇਹ ਵੰਡਦੇ ਵੀ ਇਹਨਾਂ ਨੂੰ ਇਹੀ ਨੇ। ਆਪ ਕਿਸ ਤਰ੍ਹਾਂ ਤੁਰੇ ਫਿਰਦੇ ਨੇ, ਇਹਨਾਂ ਦੇ ਤੁਸੀਂ ਚੱਲਣ ਫਿਰਨ ਦਾ, ਇਹਨਾਂ ਦਾ ਖਾਣ ਪੀਣ ਦਾ, ਇਹਨਾਂ ਦੇ ਪਹਿਨਾਵੇ ਦਾ ਦੇਖੋ ਤੁਸੀਂ ਰੰਗ ਢੰਗ, ਇਹਨਾਂ ਕੋਲ ਕਿਸੇ ਚੀਜ਼ ਦੀ ਕਮੀ ਨਹੀਂ। ਤੇ ਜੇਕਰ ਕੋਈ ਬੰਦਾ ਗਰੀਬ ਹੁੰਦਾ, ਡੇਰੇ ਜਾਂਦਾ, ਤਾਂ ਇਹ ਉਹਨੂੰ ਪ੍ਰਚਾਰ ਇਹੀ ਕਰਦੇ ਨੇ ਕਿ ਗਰੀਬੀ ਤਾਂ ਪਰਮਾਤਮਾ ਦੀ ਦੇਣ ਹੈ। ਲੋਕਾਂ ਨੂੰ ਸਬਰ ਦੱਸਦੇ ਨੇ ਤੇ ਇਹਨਾਂ ਦੀਆਂ ਆਪਣੀਆਂ ਇੱਛਾਵਾਂ, ਆਪਣੀਆਂ ਕਾਮਨਾਵਾਂ ਜਿਹੜੀਆਂ ਹੈਗੀਆਂ, ਅਭਿਲਾਸ਼ਾਵਾਂ ਦਿਨ ਬ ਦਿਨ ਵੱਧਦੀਆਂ ਜਾਂਦੀਆਂ।
punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਜਿਹੜੇ ਨਸ਼ਾ ਵਿਰੋਧੀ ਮਾਰਚ ਸੀ, ਉਸ ਵਿੱਚ ਡੇਰਾ ਰਾਧਾ ਸੁਆਮੀ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਤੇ ਸੁਖਬੀਰ ਬਾਦਲ ਤੇ punjab ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ, ਇਹਨਾਂ ਦੀ ਸ਼ਮੂਲੀਅਤ ਕੀ ਦਰਸਾਉਂਦੀ ਹੈ, ਇਸ ਦੇ ਕੀ ਸਿਆਸੀ ਮਾਇਨੇ ਨੇ, ਇਸ ਸਭ ਨੂੰ ਸਮਝਣ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਅਮਰਜੀਤ ਸਿੰਘ ਜੀ। ਸਰ, ਸਵਾਗਤ ਹੈ ਪਹਿਲਾਂ ਤਾਂ।
ਬਹੁਤ ਬਹੁਤ ਸ਼ੁਕਰੀਆ।
ਸਰ, ਪਹਿਲਾਂ ਤਾਂ ਇਹ ਦੱਸ ਦਿਓ ਕਿ ਜਿਹੜਾ ਇਹ ਇਕੱਠ ਹੋਇਆ ਸੀ, ਇਸ ਦੇ ਤੁਸੀਂ ਸਿਆਸੀ ਮਾਇਨੇ ਕੀ ਦੇਖਦੇ ਹੋ?
ਹਾਂ, ਦੇਖੋ, ਸਵਾਲ ਬਹੁਤ ਅਹਿਮ ਹੈ ਤੇ ਸਿਆਸੀ ਮਾਇਨੇ ਤਾਂ ਸਾਫ਼ ਝਲਕਦੇ ਨੇ ਕਿਉਂਕਿ ਅੱਜ ਤੋਂ ਪਹਿਲਾਂ ਕਦੀ ਇਸ ਤਰ੍ਹਾਂ ਹੋਇਆ ਹੀ ਨਹੀਂ ਕਿ ਕਿਸੇ ਰਾਧਾ ਸੁਆਮੀ ਸਤਸੰਗ ਬਿਆਸ ਦੇ ਡੇਰਾ ਪ੍ਰਮੁੱਖ ਨੇ ਬਾਹਰ ਆ ਕੇ ਕਿਸੇ ਇਹੋ ਜਿਹੇ ਮਾਰਚ ਪਾਸਟ ਨੂੰ ਜਾਂ ਇਹੋ ਜਿਹੇ ਜਿਹੜੀ ਇਹਨਾਂ ਦੀ ਯੋਜਨਾ ਚੱਲ ਰਹੀ ਹੈ ਉਹਨੂੰ ਲੀਡ ਕੀਤਾ ਹੋਵੇ।
ਜੀ,
ਹਾਲਾਂਕਿ ਇਸ ਨੂੰ ਲੀਡ ਕਰਨ ਵਾਲੇ ਗੁਲਾਬ ਚੰਦ ਕਟਾਰੀਆ ਜੀ ਨੇ, ਜੋ ਗਵਰਨਰ ਨੇ, ਪਰ ਫਿਰ ਵੀ ਮੁੱਖ ਤੌਰ ਦੇ ਉੱਤੇ ਡੇਰਾ ਬਿਆਸ ਦੇ ਮੁਖੀ ਸਰਦਾਰ ਗੁਰਿੰਦਰ ਸਿੰਘ ਢਿੱਲੋਂ ਦਾ ਇਸ ਦੇ ਵਿੱਚ ਸ਼ਾਮਿਲ ਹੋਣਾ ਆਪਣੇ ਆਪ ਦੇ ਵਿੱਚ ਬਹੁਤ ਮਾਇਨੇ ਰੱਖਦਾ ਹੈ। ਮੈਂ ਥੋੜ੍ਹਾ ਜਿਹਾ ਜੇਕਰ ਹੋਰ ਪਿਛੋਕੜ ਦੇ ਵਿੱਚ ਜਾਵਾਂ ਤਾਂ ਦੇਖੋ, ਇਹਨਾਂ ਤੋਂ ਪਹਿਲਾਂ ਮਹਾਰਾਜ ਚਰਨ ਸਿੰਘ ਹੋਏ ਨੇ ਉਹਨਾਂ ਨੇ ਕਦੇ ਕਿਸੇ ਖੁੱਲ੍ਹੇ ਤੌਰ ਦੇ ਉੱਤੇ ਇਸ ਤਰ੍ਹਾਂ ਦੀ ਸ਼ਮੂਲੀਅਤ ਨਹੀਂ ਕੀਤੀ।
ਜੀ,
ਉਹਨਾਂ ਤੋਂ ਪਹਿਲਾਂ ਜਿਹੜੇ ਹੈਗੇ ਮਹਾਰਾਜ ਜਗਤ ਸਿੰਘ ਜਾਂ ਮਹਾਰਾਜ ਜੈਮਲ ਸਿੰਘ, ਕਿਸੇ ਨੇ ਵੀ, ਕਿਸੇ ਵੀ ਰਾਧਾ ਸੁਆਮੀ ਡੇਰੇ ਦੇ ਪ੍ਰਮੁੱਖ ਨੇ ਕਦੇ ਅੱਜ ਤੱਕ ਕਦੇ ਕਿਸੇ ਤਰੀਕੇ ਨਾਲ ਇਸ ਤਰ੍ਹਾਂ ਦੀ ਕੋਈ ਪੈਦਲ ਯਾਤਰਾ ਨਹੀਂ ਕੀਤੀ, ਕਿਉਂਕਿ ਉਹ ਡੇਰਾ ਆਪਣੇ ਆਪ ਨੂੰ ਅਧਿਆਤਮਵਾਦ ਦਾ ਪ੍ਰਮੁੱਖ ਸਮਝਦਾ ਹੈ।
ਜੀ ਜੀ
ਜਾਂ ਉਹ ਕਹਿੰਦੇ ਨੇ ਕਿ ਅਸੀਂ ਤਾਂ ਜੋ ਵੀ ਜਾਣਕਾਰੀ ਦੇਣੀ ਹੈ, ਜੋ ਵੀ ਸਿੱਖਿਆ ਦੇਣੀ ਹੈ, ਉਹ ਆਤਮਾ ਔਰ ਪਰਮਾਤਮਾ ਨੂੰ ਲੈ ਕੇ ਦੇਣੀ ਹੈ। ਸਮਾਜਿਕ ਸਰੋਕਾਰ ਉਹਨਾਂ ਲਈ ਜਿਹੜੇ ਹੈਗੇ ਨੇ ਉਹ ਹੁੰਦੇ ਜ਼ਰੂਰ ਨੇ, ਪਰ ਰਾਜਨੀਤਿਕ ਪਾਰਟੀਆਂ ਤਾਂ ਸਾਰੀ ਗੱਲ ਹੀ ਸਮਾਜਿਕ ਸਰੋਕਾਰ ਦੇ ਨਾਲ ਤੋਰਦੀਆਂ ਨੇ, ਕਿਉਂਕਿ ਉਹਨਾਂ ਨੇ ਜਿੰਨਾ ਉਹ ਲੋਕਾਂ ਨੂੰ ਉਲਝਾਉਣਗੇ, ਜਿੰਨਾ ਲੋਕਾਂ ਨੂੰ ਆਗਾਹ ਕਰਨਗੇ, ਤਾਂ ਲੋਕਾਂ ਨੂੰ ਇਹ ਲੱਗੇਗਾ ਕਿ ਹਾਂ, ਇਹ ਸਾਡੇ ਬਾਰੇ ਸਹੀ ਸੋਚ ਰਿਹਾ ਹੈਗਾ। ਇਹ ਜਿਹੜੀ ਪੈਦਲ ਯਾਤਰਾ ਸੀਗੀ, ਇਹ ਪੰਜਾਬ ਦੇ ਜਿਹੜੇ ਸਰਹੱਦੀ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਹੋ ਰਹੀ ਹੈ।
ਜੀ ਬਿਲਕੁਲ।
ਕੱਲ੍ਹ ਦੂਜਾ ਦਿਨ ਸੀ। ਇਹ ਦਰਅਸਲ ਮੰਨਿਆ ਜਾਂਦਾ ਹੈ ਕਿ ਪੰਜਾਬ 'ਚ ਜਿੰਨਾ ਵੀ ਨਸ਼ਾ ਆ ਰਿਹਾ ਹੈ ਉਹ ਸਰਹੱਦੋਂ ਪਾਰ ਤੋਂ ਆਉਂਦਾ ਹੈ, ਤੇ ਇਸ ਲਈ ਜ਼ਰੂਰੀ ਹੈ ਕਿ ਪਹਿਲਾਂ ਆਪਾਂ ਪੰਜਾਬ ਨੂੰ ਜਾਗਰੂਕ ਕਰੀਏ। ਇਹਦੇ ਲਈ ਪੰਜਾਬ ਸਰਕਾਰ ਨੇ ਵੀ ਕਰੋੜਾਂ ਰੁਪਇਆ ਖਰਚ ਦਿੱਤਾ, ਰੋਜ਼ ਹੀ ਆਪਾਂ ਵਿਗਿਆਪਨ ਦੇਖਦੇ ਹਾਂ, ਸਭ ਚੱਲ ਰਿਹਾ ਹੈਗਾ। ਪਰ ਫਿਰ ਵੀ ਇਹ ਕਹਿਣਾ ਕਿ ਇੱਕ ਸਿਆਸੀ ਪਾਰਟੀ ਦੇ ਵਿੱਚ ਇਹ ਸਿਆਸੀ ਮਾਰਚ ਸੀਗਾ, ਸਿਆਸੀ ਮਾਰਚ ਦੇ ਵਿੱਚ ਕਿਸੇ ਅਧਿਆਤਮਿਕ ਗੁਰੂ ਦੀ ਸ਼ਮੂਲੀਅਤ ਬੜੀ ਅਹਿਮ ਹੈ, ਤੇ ਇਹਦੇ ਨਾਲ ਇਹ ਮੰਨ ਲੈਣਾ ਵੀ ਜ਼ਰੂਰੀ ਹੈ ਕਿ ਇਹਦੇ ਕੋਈ ਸੱਚ ਪੁੱਛੋ ਤਾਂ ਕੋਈ ਇਹ ਗੱਲ ਸਿਰਫ ਸਮਾਜਿਕ ਸਰੋਕਾਰ ਤੱਕ ਹੀ ਸੀਮਿਤ ਨਹੀਂ ਹੈ।
ਬਿਲਕੁਲ।
ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਪਤਾ ਹੋਏਗਾ ਜਦੋਂ ਮਹਾਰਾਜ ਚਰਨ ਸਿੰਘ ਜਿਹੜੇ ਗੁਸਤਾਖੀ ਮਾਫ, ਮਹਾਰਾਜ ਗੁਰਿੰਦਰ ਸਿੰਘ ਢਿੱਲੋਂ ਜੀ ਉਹਨਾਂ ਨੂੰ ਕਿਹਾ ਜਾਂਦਾ ਹੈਗਾ, ਉਹਨਾਂ ਦੀ ਸੰਗਤ ਉਹਨਾਂ ਨੂੰ ਇਸੇ ਨਾਮ ਦੇ ਨਾਲ ਸੰਬੋਧਿਤ ਕਰਦੀ ਹੈ। ਤੇ ਢਿੱਲੋਂ ਸਾਹਿਬ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਨਾਭੇ ਦੀ ਜੇਲ੍ਹ ਵਿੱਚ ਮਿਲਣ ਜਾਂਦੇ ਨੇ ਤਾਂ ਉਹਨਾਂ ਨੇ ਇਹ ਕਿਹਾ ਕਿ ਉਹ ਮੇਰਾ ਰਿਸ਼ਤੇਦਾਰ ਹੈ, ਮੈਂ ਉਹਨੂੰ ਮਿਲਣ ਜ਼ਰੂਰ ਜਾਵਾਂਗਾ।
ਜੀ।
ਪੱਤਰਕਾਰਾਂ ਨੇ ਉਹਨਾਂ ਨੂੰ ਉੱਥੇ ਜੇਲ੍ਹ ਦੇ ਉੱਥੇ ਹੀ ਬਾਹਰ ਹੀ ਉਹਨਾਂ ਨੇ ਗੱਲਬਾਤ ਕੀਤੀ ਸੀ ਤੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਤਾਂ ਲੋਕ ਤਾਂ ਤੁਹਾਨੂੰ ਰੱਬ ਮੰਨਦੇ ਨੇ, ਤੁਹਾਨੂੰ ਗੁਰੂ ਮੰਨਦੇ ਨੇ, ਤੁਹਾਡਾ ਕੀ ਸਰੋਕਾਰ ਇਸ ਚੀਜ਼ ਦੇ ਨਾਲ? ਤਾਂ ਪਰ ਉਹ ਕਹਿੰਦੇ ਕਿ ਨਹੀਂ, ਮੇਰਾ ਰਿਸ਼ਤੇਦਾਰ ਹੈ, ਮੈਂ ਜਾਵਾਂਗਾ। ਤੁਹਾਡਾ ਰਿਸ਼ਤੇਦਾਰ ਹੋਏਗਾ, ਤੁਸੀਂ ਵੀ ਜਾਓਗੇ, ਕਿਉਂ ਨਹੀਂ ਜਾਓਗੇ?
ਬਿਲਕੁਲ।
ਉਸ ਤੋਂ ਬਾਅਦ ਜਦੋਂ ਦੂਜੀ ਵਾਰੀ ਗਏ ਨੇ ਤਾਂ ਇਹ ਫਿਰ ਚਰਚਾ ਹੋਰ ਜ਼ਿਆਦਾ ਵੱਧ ਗਈ। ਹੁਣ ਕਹਿਣ ਨੂੰ ਤਾਂ ਲੋਕ ਜਿਹੜੇ ਲੋਕ ਤੁਸੀਂ ਕਹਿ ਲਓ ਵੀ ਇਹਨੂੰ ਕਹਿ ਲਓ ਵੀ ਨਿੰਦਾ ਕਰਦੇ ਨੇ ਜਾਂ ਚੁਗਲੀ ਕਰਦੇ ਨੇ ਜਾਂ ਕਹਿ ਲਓ ਕਿ ਇਹਨਾਂ ਦੇ ਉੱਤੇ ਕਟਾਕਸ਼ ਕਰਦੇ ਨੇ, ਉਹ ਲੋਕ ਜਿਹੜੇ ਨੇ ਉਹ ਤਾਂ ਹੁਣ ਇਹ ਕਹਿਣ ਲੱਗ ਪਏ ਨੇ ਕਿ ਬਿਕਰਮ ਮਜੀਠੀਆ ਨੇ ਹੀ ਤਾਂ ਨਸ਼ਾ ਲਿਆਂਦਾ ਸੀਗਾ ਤੇ ਬਾਬਾ ਜੀ ਨੂੰ ਇਹ ਨਸ਼ਾ ਹਟਾਉਣ ਵਾਸਤੇ ਹੋਰਾਂ ਨੂੰ ਕਹਿਣ ਦੀ ਕੀ ਲੋੜ ਹੈ, ਇਕੱਲੇ ਮਜੀਠੀਆ ਨੂੰ ਕਹਿ ਦਿੰਦੇ, ਕੰਮ ਚੱਲ ਜਾਣਾ ਸੀਗਾ। ਮਾਫ ਕਰਨਾ, ਇਹ ਮੇਰੇ ਵਿਚਾਰ ਨਹੀਂ, ਇਹ ਜੋ ਕੁਝ ਛਪ ਰਿਹਾ ਅਖਬਾਰਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਉਹ ਹੈਗਾ। ਤੇ ਜੋ ਤੁਸੀਂ ਕਿਹਾ ਹੈ ਕਿ ਇਸ ਦਾ ਜਿਹੜਾ ਹੈ ਕਈ ਕਿਆਸ ਅਰਾਈਆਂ ਲਾਈਆਂ ਜਾ ਰਹੀਆਂ ਨੇ, ਇਸ ਦੇ ਜਿਹੜੇ ਪ੍ਰਭਾਵ ਹੈਗੇ ਨੇ, ਇਹਦਾ ਜਿਹੜਾ ਅਸਰ ਹੈਗਾ ਉਹ ਅਸਲ 'ਚ ਸਿਆਸਤ ਤੇ ਜ਼ਰੂਰ ਪਵੇਗਾ।
ਜੀ। ਅਮਰਜੀਤ ਜੀ, ਕਿਹਾ ਇਹ ਜਾ ਰਿਹਾ ਹੈ ਕਿ ਇਹ ਜਿਹੜਾ ਪ੍ਰੋਗਰਾਮ ਹੋਇਆ ਇਹ ਸਮਾਜਿਕ ਪ੍ਰੋਗਰਾਮ ਸੀ, ਪਰ ਖਬਰਾਂ ਕੁਝ ਇਹੋ ਜਿਹੀਆਂ ਆ ਰਹੀਆਂ ਨੇ ਕਿ ਇਸ ਪ੍ਰੋਗਰਾਮ ਤੋਂ ਬਾਅਦ ਇੱਕ ਬੰਦ ਕਮਰਾ ਬੈਠਕ ਹੋਈ ਹੈ। ਕੀ ਇਸ ਦਾ ਤੁਸੀਂ ਜਿਹੜਾ ਅਕਾਲੀ ਭਾਜਪਾ ਗੱਠਜੋੜ ਤੇ ਮੋਹਰ ਸਮਝਦੇ ਹੋ ਇਸ ਨੂੰ?
ਦੇਖੋ, ਸਵਾਲ ਤਾਂ ਇਹ ਵੀ ਬਹੁਤ ਅਹਿਮ ਹੈ। ਗੱਠਜੋੜ ਬਾਰੇ ਜੇ ਕੋਈ ਕਹਿੰਦਾ ਹੈ ਕਿ ਇਹਨਾਂ ਦੀ ਇਕੱਲਿਆਂ ਦੀ ਬੈਠ ਕੇ ਇੱਕ ਬੰਦ ਕਮਰਾ ਗੱਲਬਾਤ ਹੋਈ ਹੈ, ਤਾਂ ਇਸ ਨੂੰ ਬਹੁਤ ਹੀ ਘੱਟ ਲੋਕ ਜਾਣਦੇ ਹੋਣਗੇ, ਕਿਉਂਕਿ ਕਿਤੇ ਬਾਹਰ ਤਾਂ ਇਹੋ ਜਿਹੀ ਗੱਲ ਖੁੱਲ੍ਹ ਕੇ ਨਹੀਂ ਆ ਰਹੀ। ਬੈਠਕ ਕਿੱਥੇ ਹੋਈ ਹੈ, ਕਿੰਨੇ ਸਮੇਂ ਲਈ ਹੋਈ ਹੈ ਤੇ ਉਹਦੇ 'ਚ ਕੌਣ-ਕੌਣ ਸ਼ਾਮਿਲ ਸੀ। ਜਿਵੇਂ ਕਿ ਤੁਸੀਂ ਦੱਸਿਆ, ਉੱਥੇ ਜਦੋਂ ਕਟਾਰੀਆ ਸਾਹਿਬ ਆਉਂਦੇ ਨੇ ਤੇ ਢਿੱਲੋਂ ਸਾਹਿਬ ਆਉਂਦੇ ਨੇ, ਤੇ ਉਹਨਾਂ ਨਾਲ ਨਾ ਸਿਰਫ ਅਸ਼ਵਨੀ ਸ਼ਰਮਾ ਹੈਗੇ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨੇ, ਨਾ ਸਿਰਫ ਉਹ ਨੇ ਬਲਕਿ ਹੋਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੈਗੇ ਨੇ ਸੁਖਬੀਰ ਸਿੰਘ ਬਾਦਲ ਵੀ ਸ਼ਾਮਲ ਹੁੰਦੇ ਨੇ, punjab ਦੀਆਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰਸ ਇਕੱਠੇ ਹੁੰਦੇ ਨੇ, ਕਾਲਜਸ ਦੇ ਜਿਹੜੇ ਹੈਗੇ ਨੇ ਮੁਖੀ ਪ੍ਰਿੰਸੀਪਲਸ ਉਹ ਇਕੱਠੇ ਹੁੰਦੇ ਨੇ, ਤੇ ਹੋਰ ਦੂਜੀਆਂ ਰਾਜਨੀਤਿਕ ਪਾਰਟੀਆਂ ਦੇ ਬੰਦੇ ਵੀ ਵਿੱਚ ਆਏ ਨੇ।
ਜੀ ਜੀ
ਤੇ ਸਿਰਫ ਇਹ ਕਹਿ ਦੇਣਾ ਕਿ ਇਹ ਇੱਕ ਨਸ਼ਾ ਮੁਕਤੀ ਦੇ ਲਈ ਜਾਂ ਤੁਸੀਂ ਇਹ ਕਹੋ ਕਿ ਸਮਾਜਿਕ ਹਾਲਾਤ ਨੂੰ ਸੁਧਾਰਨ ਦੀ ਨਹੀਂ, ਉਹ ਗੱਲ ਨਹੀਂ ਹੈ, ਉਹ ਗੱਲ ਬਿਲਕੁਲ ਥੋੜ੍ਹੀ ਹੈ। ਜਦੋਂ ਕਿ ਹਰ ਪਾਰਟੀ ਇਸ ਮੌਕੇ ਨੂੰ ਕੈਸ਼ ਕਰਨਾ ਚਾਹੁੰਦੀ ਹੈ। ਹਰ ਪਾਰਟੀ ਦਾ ਮੁੱਦਾ ਹੀ ਇਹੀ ਹੈ ਕਿ ਮੈਂ ਇਹਨਾਂ ਲੋਕਾਂ ਦੇ ਵਿੱਚ ਜੇਕਰ ਜਾਵਾਂਗਾ ਤਾਂ ਹੀ ਮੈਂ ਇਹਨਾਂ ਦੇ ਵਿੱਚ ਵਿਚਰਨ ਦੇ ਲਾਇਕ ਹੋਵਾਂਗਾ ਤੇ ਕੱਲ੍ਹ ਨੂੰ ਮੈਂ ਵੋਟ ਮੰਗ ਸਕਾਂਗਾ। ਕੁੱਲ ਮਿਲਾ ਕੇ ਇਸ ਦੇ ਪਿੱਛੇ ਮੁੱਦਾ ਸਿਰਫ ਇਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਜਦ ਵੀ ਕਦੇ ਪਾਰਟੀਆਂ ਨੇ ਮਿਲ ਜੁਲ ਕੇ ਸਰਕਾਰਾਂ ਵੀ ਬਣਾਈਆਂ ਨੇ, ਤਾਂ ਤੁਹਾਡੇ ਸਾਹਮਣੇ ਕਿੰਨੀ ਦੇਰ ਤੱਕ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਹੈਗੀ ਹੈ ਉਹ ਇਹਨਾਂ ਦੇ ਨਾਲ, ਭਾਰਤੀ ਜਨਤਾ ਪਾਰਟੀ ਦੇ ਨਾਲ ਯਾਰੀ ਦੋਸਤੀ ਰਹੀ ਹੈ, ਪਰ ਫਿਰ ਵੀ punjab ਉਹਨਾਂ ਕੁਝ ਕਦੇ ਵੀ ਹਾਸਲ ਨਹੀਂ ਕਰ ਸਕਿਆ ਜਿੰਨਾ ਕਿ ਉਹਨੂੰ ਚਾਹੀਦਾ ਸੀਗਾ।
ਜੀ ਜੀ ਬਿਲਕੁਲ।
ਹੁਣ ਥੋੜ੍ਹਾ ਜਿਹਾ ਹੋਰ ਇੱਕ ਨਾਲ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਾਂ ਕਿ ਇਸ ਤੋਂ ਪਹਿਲਾਂ ਇੰਦਰਾ ਗਾਂਧੀ, ਐਮਰਜੈਂਸੀ ਤੋਂ ਬਾਅਦ ਇੰਦਰਾ ਗਾਂਧੀ ਬਿਆਸ ਡੇਰੇ ਗਏ ਸੀਗੇ।
ਜੀ।
ਮੈਨੂੰ ਉਹ ਖਬਰ ਥੋੜ੍ਹੀ ਥੋੜ੍ਹੀ ਅੱਜ ਤੱਕ ਵੀ ਯਾਦ ਹੈ ਜੋ ਖਬਰ ਬਾਹਰ ਆਈ ਸੀ, ਤੇ ਰਾਧਾ ਸੁਆਮੀ ਸਤਸੰਗ ਬਿਆਸ ਵੱਲੋਂ ਇੱਕ ਨੋਟਿਸ ਜਾਰੀ, ਇੱਕ ਨੋਟਿਸ ਕਹਿ ਲਓ ਜਾਂ ਪ੍ਰੈਸ ਨੋਟ ਕਹਿ ਲਓ, ਜਾਰੀ ਕੀਤਾ ਗਿਆ ਸੀਗਾ ਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਸ਼੍ਰੀਮਤੀ ਇੰਦਰਾ ਗਾਂਧੀ ਸਾਡੇ ਡੇਰੇ ਤੇ ਆਏ ਨੇ ਤੇ ਅਸੀਂ ਲੋਕਾਂ ਨੂੰ ਕਹਾਂਗੇ ਵੀ ਤੁਸੀਂ ਕਿਸੇ ਪਾਰਟੀ ਵਿਸ਼ੇਸ਼ ਵੱਲ ਧਿਆਨ ਦਿਓ।
ਜੀ।
ਕਹਿੰਦੇ ਪਰ ਅਸੀਂ ਤੁਹਾਨੂੰ ਕਲੀਅਰ ਕਰ ਦਈਏ, ਇਹ ਦੇਖੋ ਇਹ ਚੀਜ਼ ਧਿਆਨ ਦੇਣ ਵਾਲੀ ਹੈ। ਉਹਨਾਂ ਨੇ ਕਿਹਾ ਸੀ ਕਿ ਅਸੀਂ ਬਿਲਕੁਲ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਸਾਡਾ ਮਕਸਦ ਦੁਨੀਆ ਨੂੰ ਅਧਿਆਤਮਕ ਵੱਲ ਪਾਸੇ ਵੱਲ ਤੋਰਨਾ ਹੈ, ਨਾ ਕਿ ਸਿਆਸਤ ਵੱਲ।
ਬਿਲਕੁਲ।
ਤੇ ਅਸੀਂ ਕਿਸੇ ਨੂੰ ਨਹੀਂ ਕਹਾਂਗੇ, ਵੋਟ ਤੁਹਾਡਾ ਨਿੱਜੀ ਅਧਿਕਾਰ ਹੈ, ਤੁਸੀਂ ਜਿਹਨੂੰ ਚਾਹੋ ਪਾ ਦਿਓ।
ਜੀ।
ਪਰ ਇੱਥੇ ਕੀ ਹੋ ਰਿਹਾ ਹੁਣ ਤੁਸੀਂ ਦੇਖੋ ਵੀ ਇੰਦਰਾ ਗਾਂਧੀ ਤਾਂ ਬਹੁਤ ਪਾਵਰਫੁਲ ਸੀ, ਉੱਥੇ ਗਏ ਸੀ।
ਬਿਲਕੁਲ।
ਉਸ ਤੋਂ ਬਾਅਦ ਪ੍ਰਿਯੰਕਾ ਗਾਂਧੀ ਵੀ ਗਈ ਹੈ, 2016 'ਚ ਰਾਹੁਲ ਗਾਂਧੀ ਵੀ 17 ਦੀਆਂ ਚੋਣਾਂ ਤੋਂ ਪਹਿਲਾਂ ਜਾ ਕੇ ਆਈ ਉੱਥੇ, ਉਹ ਉੱਥੇ 2-2.5 ਘੰਟੇ ਰਹੇ ਹੈ।
ਜੀ।
ਪਰ ਮਜ਼ੇਦਾਰ ਗੱਲ ਹੈ ਕਿ ਜਦੋਂ ਰਾਹੁਲ ਗਾਂਧੀ ਗਏ ਸੀ, ਉਹਨਾਂ ਨਾਲ ਜਿੰਨਾ ਵੀ ਭਾਈਚਾਰਾ ਸੀਗਾ ਨਾ, ਇਹਨਾਂ ਦੇ ਲੀਡਰ ਸੀਗੇ, ਉਹ ਸਭ ਦੇ ਸਭ ਡੇਰਾ ਬਿਆਸ ਦੀ ਪ੍ਰਮਾਈਸਿਸ ਤੋਂ ਬਾਹਰ ਹੀ ਖੜ੍ਹੇ ਕਰ ਦਿੱਤੇ ਗਏ ਸੀ, ਉਹਨਾਂ ਨੂੰ ਅੰਦਰ ਨਹੀਂ ਸੀ ਜਾਣ ਦਿੱਤਾ ਗਿਆ।
ਜੀ।
ਜਦੋਂ ਇੱਥੇ ਤੱਕ ਸਖਤੀ ਹੁੰਦੀ ਸੀ ਮਹਾਰਾਜ ਚਰਨ ਸਿੰਘ ਨੇ ਕਦੀ ਨਹੀਂ ਕਿਹਾ ਹੈਗਾ ਕਿਸੇ ਨੂੰ ਵੀ ਪਾਰਟੀ ਨੂੰ ਕਿਸੇ ਨੂੰ ਵੋਟ ਦਿਓ। ਇਹ ਸਿਆਸਤ ਜਿਹੜੀ ਹੈਗੀ ਨਾ, ਇਹ ਤਾਂ ਸਿਰਫ ਸੱਚ ਪੁੱਛੋ ਤਾਂ ਡੇਰਾ ਸਿਰਸਾ ਵਿੱਚ ਤਾਂ ਚੱਲਦੀ ਹੈ, ਬਾਕੀ ਜਗ੍ਹਾ ਖੁੱਲ੍ਹ ਕੇ ਕੋਈ ਇਸ ਤਰ੍ਹਾਂ ਕਿਸੇ ਦਾ ਸਮਰਥਨ ਨਹੀਂ ਕਰਦਾ। ਤੇ ਆਪਾਂ ਜੇਕਰ ਹੁਣ ਕਹਿ ਦਈਏ ਵੀ ਇਹ ਮਿਲਣ ਨੂੰ ਤਾਂ ਲਾਲ ਕ੍ਰਿਸ਼ਨ ਅਡਵਾਨੀ ਵੀ ਮਿਲੇ ਸੀ, 2014 'ਚ ਜਾ ਕੇ ਮਿਲੇ ਸੀਗੇ, ਇਹਨਾਂ ਨੂੰ ਹੀ ਮਿਲੇ ਸੀਗੇ ਮਹਾਰਾਜ ਜਿਹੜੇ ਹੈਗੇ ਨੇ ਇਸ ਵੇਲੇ ਇੱਥੇ ਦੇ ਡੇਰੇ ਦੇ ਪ੍ਰਮੁੱਖ ਨੇ, ਇਹਨਾਂ ਨੂੰ ਮਿਲੇ ਸੀ ਜਾ ਕੇ। ਪਰ ਉਹਨਾਂ ਨੇ ਉਦੋਂ ਤਾਂ ਇਹਨਾਂ ਨੇ ਵੀ ਨਹੀਂ ਸੀ ਕਿਹਾ ਵੀ ਤੁਸੀਂ ਭਾਰਤੀ ਜਨਤਾ ਪਾਰਟੀ ਵੱਲ ਧਿਆਨ ਦਿਓ। ਹੁਣ ਕੀ ਹੋ ਗਿਆ? ਹੁਣ ਦੇਖੋ ਵੱਡੇ ਵੱਡੇ ਲੀਡਰਸ, ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਜਿਹੜੇ ਹੈਗੇ ਨੇ, ਇਹਨਾਂ ਦੇ ਨਾਲ ਆ ਕੇ ਖਲੋ ਗਏ ਨੇ। ਇਹ ਕਿਸ ਪਾਸੇ ਨੂੰ ਜਾ ਰਹੀ ਹੈ ਗੱਲ?
ਬਿਲਕੁਲ।
ਜੇਕਰ ਮਜੀਠੀਏ ਨੂੰ ਤੁਸੀਂ ਛੁਡਾ ਕੇ ਬਾਹਰ ਲੈ ਆਉਂਦੇ ਤਾਂ ਮਜੀਠੀਆ ਕੌਣ ਹੈ? ਮਜੀਠੀਆ ਅਕਾਲੀ ਹੈ। ਅਕਾਲੀ ਦਾ ਔਰ ਬੀਜੇਪੀ ਦਾ ਤਾਂ ਪਹਿਲਾਂ ਹੀ ਗੱਠਜੋੜ ਰਿਹਾ ਹੈਗਾ। ਕੁੱਲ ਮਿਲਾ ਕੇ ਇਹਨਾਂ ਦੇ ਸਾਹਮਣੇ ਅਗਰ ਮੁੱਦਾ ਰਿਹਾ ਹੈ ਤਾਂ ਉਹ ਕਾਂਗਰਸ, ਔਰ ਹੁਣ ਕਿਉਂਕਿ ਆਮ ਆਦਮੀ ਪਾਰਟੀ ਦਾ ਕਾਫੀ ਸਟਰੋਂਗ ਹੋਲਡ ਹੋ ਗਿਆ ਹੈ, ਤਾਂ ਇਸ ਕਰਕੇ ਚਾਹੁੰਦੇ ਨੇ ਕਿ ਕਾਂਗਰਸ ਨੂੰ ਤਾਂ ਹਟਾਓ ਹੀ ਹਟਾਓ, ਆਮ ਆਦਮੀ ਪਾਰਟੀ ਨੂੰ ਵੀ ਪਾਸੇ ਕਰੋ। ਲੈ ਦੇ ਕੇ ਅਖੀਰ 'ਚ ਗੱਲ ਉਹੀ ਨਿਕਲਣੀ ਹੈ ਕਿ ਇਹ ਜਿਹੜਾ ਸਭ ਕੁਝ ਹੋ ਰਿਹਾ ਹੈਗਾ, ਇਹਦੇ ਪਿੱਛੇ ਕੋਈ ਸਮਾਜਿਕ ਸਰੋਕਾਰ ਐਡਾ ਵੱਡਾ ਨਹੀਂ ਹੈਗਾ ਜਿੰਨਾ ਕਿ ਰਾਜਨੀਤਿਕ ਸਰੋਕਾਰ ਹੈ।
ਅਮਰਜੀਤ ਜੀ, ਤੁਸੀਂ ਬਿਕਰਮ ਮਜੀਠੀਆ ਦੀ ਗੱਲ ਕੀਤੀ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਕੁਝ ਦਿਨ ਪਹਿਲਾਂ ਪਹਿਲਾਂ ਬਿਕਰਮ ਮਜੀਠੀਆ ਨੂੰ ਕਲੀਨ ਚਿੱਟ ਦਵਾਉਂਦੇ ਨੇ, ਫਿਰ ਇਸ ਜਿਹੜੇ ਨਸ਼ਾ ਛਡਾਊ ਮਾਰਚ ਹੈ ਇਸ ਵਿੱਚ ਸ਼ਾਮਲ ਹੁੰਦੇ ਨੇ, ਉਹਨਾਂ ਦੀ ਸ਼ਮੂਲੀਅਤ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਕਹਿਣ ਨੂੰ ਤਾਂ ਜਦੋਂ ਗਵਰਨਰ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਫਿਰੋਜ਼ਪੁਰ ਦੇ ਵਿੱਚ ਜਾ ਕੇ ਉੱਥੇ ਗੁਰਦੁਆਰਾ ਸਾਰਾਗੜ੍ਹੀ ਤੋਂ ਅਸੀਂ ਚੱਲ ਕੇ ਤਾਂ ਸਕੂਲ ਆਫ ਐਮੀਨੈਂਸ ਤੱਕ ਹੀ ਜਾਣਾ ਹੈਗਾ ਸੀ, ਇਹੀ ਪ੍ਰਚਾਰ ਹੋਇਆ ਸੀ ਤੇ ਇਹ ਗਏ ਵੀ ਹੈਗੇ ਨੇ। ਤੇ ਜੇਕਰ ਤਾਂ ਸਮਾਜਿਕ ਚੇਤਨਾ ਫੈਲਾਉਣ ਦੀ ਗੱਲ ਸੀ, ਫਿਰ ਤਾਂ ਇੰਨੀ ਕੁ ਗੱਲ ਬਹੁਤ ਸੀਗੀ। Governor himself is the authority, ਉਹ ਕੋਈ ਮਾਮੂਲੀ ਗੱਲ ਨਹੀਂ ਹੈ। ਪਰ ਜਦੋਂ ਇੱਕ ਬੰਦੇ ਨੂੰ ਤੁਸੀਂ ਜੇਲ੍ਹ ਤੋਂ ਛੁਡਵਾਉਂਦੇ ਹੋ, ਹੁਣ ਅਸੀਂ ਵੀ ਇਹੀ ਕਹਾਂਗੇ, ਲੋਕ ਵੀ ਕਹਿੰਦੇ ਨੇ, ਕਿਉਂਕਿ ਜੇਕਰ ਇਹ ਜਾਂਦੇ ਨੇ ਤਾਂ ਉਸ ਚੀਜ਼ ਨੂੰ ਬਲ ਮਿਲਦਾ ਹੈ ਕਿ ਮਜੀਠੀਆ ਬਾਹਰ ਆ ਗਿਆ। ਫਿਰ ਜੇ ਉਹਨਾਂ ਦੀ ਸ਼ਮੂਲੀਅਤ ਹੁੰਦੀ ਹੈਗੀ ਹੈ ਤਾਂ ਇਹ ਵੀ ਤਾਂ ਇਸੇ ਚੀਜ਼ ਪਾਸੇ ਝੁਕਾਅ ਹੈਗਾ ਕਿ ਜਿੱਦਾਂ ਪਹਿਲਾਂ ਆਪਣਾ ਹਰਸਿਮਰਤ ਕੌਰ ਬਾਦਲ ਜਿਹੜੀ ਹੈਗੀ ਆ, ਉਹ ਕੇਂਦਰ ਦੇ ਵਿੱਚ ਮੰਤਰੀ ਨਹੀਂ ਰਹੀ ਹੈ, ਤਾਂ ਕਿਹੜੇ ਗੱਲੋਂ ਰਹੀ ਹੈ? ਉਹਨਾਂ ਦੇ ਕੋਲ ਆਪਣੇ ਕੋਲ ਤਾਂ ਇੰਨੀ ਪਾਵਰ ਨਹੀਂ ਸੀ ਹੁੰਦੀ। ਉਹ ਤਾਂ ਸਿਰਫ ਇਹੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੇ ਕਹਿਣ ਦੇ ਉੱਤੇ ਕੇਂਦਰ ਦੀ ਸਰਕਾਰ ਜਿਹੜੀ ਹੈਗੀ ਉਹਨਾਂ ਨਾਲ ਇਹਨਾਂ ਦੀ ਭਾਈਵਾਲੀ ਚੱਲਦੀ ਸੀਗੀ। ਇਹ ਉਹਨਾਂ ਨੂੰ ਸੀਟਾਂ ਵੀ ਗਿਣੀਆਂ ਚੁਣੀਆਂ ਦਿੰਦੇ ਸੀਗੇ। ਹੁਣ ਤਾਂ ਅੱਗੇ ਇਹ ਵੀ ਰੌਲਾ ਪੈਣਾ ਹੈਗਾ, ਉਹ ਹੁਣ ਤਿਆਰ ਨਹੀਂ ਹੈਗੇ ਕਿ ਇਹਨਾਂ ਦੇ ਨਾਲ ਇਸ ਤਰ੍ਹਾਂ, ਪਰ ਫਿਰ ਵੀ ਭਾਈਵਾਲੀ ਹੋ ਸਕਦੀ ਹੈ ਔਰ ਬਹੁਤ ਵੱਡੀ ਸੰਭਾਵਨਾ ਹੈਗੀ ਕਿ ਇਹ ਹੋਏਗੀ।
ਅਮਰਜੀਤ ਜੀ, ਜਿਹੜੇ ਧਾਰਮਿਕ ਸੰਸਥਾਵਾਂ ਦੇ ਆਗੂ ਨੇ, ਇਹਨਾਂ ਦੀ ਜਿਹੜੀ ਪੋਲੀਟੀਕਲ ਜਾਂ ਫਿਰ ਇਸ ਤਰ੍ਹਾਂ ਸਿਆਸੀ ਜਿਹੜੀ ਸ਼ਮੂਲੀਅਤ ਹੈ ਉਹ ਵੱਧਦੀ ਜਾਂਦੀ ਹੈ ਦਿਨੋਂ ਦਿਨ। ਇਸ ਨੂੰ ਕੀ ਹੋ ਸਕਦਾ, ਇਸ ਨੂੰ ਠੱਲ ਪਾਈ ਜਾ ਸਕਦੀ ਹੈ ਜਾਂ ਫਿਰ ਕੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹ ਕਹਾਂਗਾ ਕਿ ਇਹ ਬਦਕਿਸਮਤੀ ਹੈ ਸਾਡੇ ਆਪਣੇ ਲੋਕਾਂ ਦੀ ਕਿ ਉਹ ਜਾਣ ਬੁੱਝ ਕੇ ਵੀ ਅਗਿਆਨੀ ਬਣੀ ਜਾਂਦੇ ਨੇ। ਡੇਰੇ ਵਿੱਚ ਜਾਂਦੇ ਤਾਂ ਲੈਣ ਉਹ ਕੁਝ ਹੋਰ ਗੱਲਾਂ, ਹੋਰ ਚੀਜ਼ਾਂ, ਔਰ ਖਾਸ ਕਰਕੇ ਉਹ ਆਪਣਾ ਭਵਿੱਖ ਜਾਂ ਤੁਸੀਂ ਕਹਿ ਲਓ ਆਪਣੇ ਮਰਨ ਤੋਂ ਬਾਅਦ ਜਿੱਥੇ ਜਾਣਾ ਹੈਗਾ ਉੱਥੇ ਵਾਸਤੇ ਆਪਣੀ ਜਗ੍ਹਾ ਪੱਕੀ ਕਰਨ ਵਾਸਤੇ ਜਾਂਦੇ ਨੇ। ਔਰ ਇਹ ਲੋਕ ਜਿਹੜੇ ਆਗੂ ਹੈਗੇ ਨੇ, ਇਹ ਵੰਡਦੇ ਵੀ ਇਹਨਾਂ ਨੂੰ ਇਹੀ ਨੇ। ਆਪ ਕਿਸ ਤਰ੍ਹਾਂ ਤੁਰੇ ਫਿਰਦੇ ਨੇ, ਇਹਨਾਂ ਦੇ ਤੁਸੀਂ ਚੱਲਣ ਫਿਰਨ ਦਾ, ਇਹਨਾਂ ਦਾ ਖਾਣ ਪੀਣ ਦਾ, ਇਹਨਾਂ ਦੇ ਪਹਿਨਾਵੇ ਦਾ ਦੇਖੋ ਤੁਸੀਂ ਰੰਗ ਢੰਗ, ਇਹਨਾਂ ਕੋਲ ਕਿਸੇ ਚੀਜ਼ ਦੀ ਕਮੀ ਨਹੀਂ। ਤੇ ਜੇਕਰ ਕੋਈ ਬੰਦਾ ਗਰੀਬ ਹੁੰਦਾ, ਡੇਰੇ ਜਾਂਦਾ, ਤਾਂ ਇਹ ਉਹਨੂੰ ਪ੍ਰਚਾਰ ਇਹੀ ਕਰਦੇ ਨੇ ਕਿ ਗਰੀਬੀ ਤਾਂ ਪਰਮਾਤਮਾ ਦੀ ਦੇਣ ਹੈ, ਦੋ ਵਕਤ ਦੀ ਰੋਟੀ ਮਿਲ ਗਈ, ਇਸੇ 'ਚ ਸਬਰ ਕਰਿਆ ਕਰੋ। ਲੋਕਾਂ ਨੂੰ ਸਬਰ ਦੱਸਦੇ ਨੇ ਤੇ ਇਹਨਾਂ ਦੀਆਂ ਆਪਣੀਆਂ ਇੱਛਾਵਾਂ, ਆਪਣੀਆਂ ਕਾਮਨਾਵਾਂ ਜਿਹੜੀਆਂ ਹੈਗੀਆਂ, ਅਭਿਲਾਸ਼ਾਵਾਂ ਦਿਨ ਬ ਦਿਨ ਵੱਧਦੀਆਂ ਜਾਂਦੀਆਂ ਨੇ। ਇਹ ਸਿਰਫ ਇਸੇ ਕਰਕੇ ਦਖਲਅੰਦਾਜ਼ੀ ਕਰ ਰਹੇ ਨੇ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਲੋਕਾਂ ਨੇ ਇਹਨਾਂ ਦੀ ਕਿਸੇ ਗੱਲ ਨੂੰ ਨਾ ਨਹੀਂ ਕਹਿਣੀ। ਇਸੇ ਕਰਕੇ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗ ਚੱਕ ਕੇ, ਮੰਨ ਲਓ ਇੱਕ ਡੇਰੇ ਦੇ ਵਿੱਚ ਮਤਲਬ 1 ਲੱਖ ਵੋਟਰ ਹੈਗਾ, ਤਾਂ ਉਹਨਾਂ ਨੂੰ ਜਿੱਦਾਂ ਇੱਕ ਬੰਦਾ ਹੁੰਦਾ ਨਾ, ਇਹਨੇ ਭੇਡਾਂ ਰੱਖੀਆਂ ਹੋਈਆਂ ਨੇ, ਉਹ ਸਾਰੀਆਂ ਭੇਡਾਂ ਦੀ ਰੱਸੀ ਦੂਏ ਨੂੰ ਫੜਾ ਦਿੰਦਾ ਜਦੋਂ ਵੇਚਦਾ। ਇਹ ਸਿਆਸੀ ਲੀਡਰ ਵੀ ਕਰਦੇ ਨੇ ਤੇ ਇਹ ਧਾਰਮਿਕ ਆਗੂ ਵੀ ਇਹੀ ਕਰਦੇ ਨੇ ਕਿ ਮੇਰੇ ਡੇਰੇ ਦੇ ਤੇ ਇੰਨੀਆਂ ਵੋਟਾਂ, ਲੈ ਫੜ ਰੱਸੀ, ਜਿੱਧਰ ਨੂੰ ਮਰਜ਼ੀ ਲੈ ਜਾ। ਮਾਫ ਕਰਨਾ, ਇਹ ਹੈ ਇਦਾਂ ਹੀ ਹੈ, ਕੋਈ ਕੁਝ ਵੀ ਸਮਝੇ, ਕਿਉਂਕਿ ਇਹ ਲੋਕਾਂ ਨੂੰ ਅਸਲ 'ਚ ਇਨਸਾਨ ਵੀ ਨਹੀਂ ਸਮਝਦੇ ਹੈਗੇ। ਤੇ ਜਦੋਂ ਇਨਸਾਨ ਖੁਦ ਸਮਝ ਜਾਏਗਾ ਨਾ, ਉਦੋਂ ਇਹਨਾਂ ਨੂੰ ਠੱਲ ਪਵੇਗੀ।
ਸੋ ਇਹ ਸਨ ਸੀਨੀਅਰ ਪੱਤਰਕਾਰ ਅਮਰਜੀਤ ਸਿੰਘ ਜੀ, ਜਿਨ੍ਹਾਂ ਨੇ ਆਪਾਂ ਨੂੰ ਨਸ਼ਾ ਵਿਰੁੱਧ ਜਿਹੜਾ ਇਹ ਮਾਰਚ ਸੀ, ਉਸ ਵਿੱਚ ਜਿਹੜੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਸੁਖਬੀਰ ਬਾਦਲ ਤੇ ਅਸ਼ਵਨੀ ਸ਼ਰਮਾ ਦੀ ਸ਼ਮੂਲੀਅਤ ਦੇ ਕੀ ਅਰਥ ਨੇ, ਕੀ ਸਿਆਸੀ ਮਾਇਨੇ ਨੇ, ਉਹਨਾਂ ਨੂੰ ਸਮਝਾਇਆ ਹੈ। ਅਮਰਜੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਲਈ।
Thank you, ਸ਼ੁਕਰੀਆ।